ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਨਾਲ ਨਵੇਂ ਜੁੜੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਆਪਾਂ ਇਹ ਚੈਨਲ ਤੇ ਕਬੱਡੀ ਦੇ ਰਿਲੇਟਡ ਅਪਡੇਟ ਪਾਉਂਦੇ ਹੀ ਰਹਿੰਦੇ ਆ ਤੇ ਸਾਰੇ ਵੀਰ ਚੈਨਲ ਨੂੰ ਸਪੋਰਟ ਕਰ ਰਹੇ ਨੇ, ਆਪਣੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਸਾਰੇ ਵੀਰਾਂ ਨੂੰ ਵੀਡੀਓ ਨੂੰ ਲਾਈਕ ਕਰਦੇ ਨੇ। ਤਾਂ ਮਿੱਤਰੋ, ਕਮੈਂਟ ਬਾਕਸਾਂ ਦੇ ਵਿੱਚ ਵੀ ਦੱਸਿਆ ਕਰੋ ਆਪਣੀ ਅਪਡੇਟ ਕਿਵੇਂ ਦੀ ਲੱਗਦੀ ਆ, ਕਿਵੇਂ ਦੀ ਅਪਡੇਟ ਹੁੰਦੀ ਆ। ਤੇ ਨਾਲ ਹੀ ਮਿੱਤਰੋ, ਅੱਜ ਗੱਲ ਕਰਦੇ ਹਾਂ ਜੋ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਅੱਜ ਸਾਰੇ ਪਲੇਅਰ ਵਧੀਆ ਬਣੇ ਨੇਗੇ, ਵਧੀਆ ਟੀਮਾਂ ਨੇਗੀਆਂ, ਦੇਵਾਂਗੇ ਅਪਡੇਟ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਜੋ ਅੱਜ ਪਹਿਲਾ ਕਬੱਡੀ ਕੱਪ ਆ, ਘੁਮਾਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਵੇਗਾ ਮਿੱਤਰੋ। ਕਬੱਡੀ 70 ਕਿਲੋ ਦੀਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ। ਇਨਾਮ 60 ਕਿਲੋ ਦਾ ਬਹੁਤ ਸਿਰੇ ਦਾ ਰੱਖਿਆ ਹੋਇਆ, ਵਧੀਆ ਟੀਮਾਂ ਹੋਣਗੀਆਂ 60 ਕਿਲੋ ਦੀਆਂ। ਸਾਰੇ ਨਵੇਂ ਪਲੇਅਰਾਂ ਨੂੰ ਅੱਗੇ ਵਧਣ ਲਈ ਕਮੇਟੀਆਂ ਨੇ ਤਕੜਾ ਉਪਰਾਲਾ ਕੀਤਾ। ਪਹਿਲਾ ਇਨਾਮ ਆ ਜਿੱਥੇ 60,000 ਤੇ ਦੂਜਾ ਇਨਾਮ ਆ 50,000, ਨਾਲ ਹੀ ਤੀਸਰਾ ਇਨਾਮ 40,000 ਅਤੇ ਚੌਥਾ ਇਨਾਮ 30,000 ਰੱਖਿਆ ਗਿਆ। ਵਜਨੀ ਕਬੱਡੀ ਖਿਡਾਰੀਆਂ ਲਈ ਸਿਰੇ ਦਾ ਪ੍ਰਾਈਜ਼ ਆ। ਲੈ ਵੀ ਮਿੱਤਰੋ, ਵਜਨੀ ਕਬੱਡੀ ਖਿਡਾਰੀ ਹੋ ਜੋ ਤਿਆਰ, ਤੁਹਾਡੀ ਖੇਡ ਦਾ ਵੀ ਮੁੱਲ ਪੈਣ ਵਾਲਾ। ਬਹੁਤ ਸਿਰੇ ਸਿਰੇ ਦੇ ਇਨਾਮ ਰੱਖੇ ਨੇ ਤੁਹਾਡੇ ਲਈ। ਤੇ ਨਾਲ ਹੀ ਮਿੱਤਰੋ, ਸੁਖਨਾ ਬਲੂ ਸ੍ਰੀ ਮੁਕਤਸਰ ਸਾਹਿਬ ਵਿਖੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ 11,000 ਅਤੇ ਦੂਸਰਾ ਇਨਾਮ 8000, ਬੈਸਟਾਂ ਲਈ ਕੱਪ ਹੋਣਗੇ। ਨਾਲ ਹੀ ਕਬੱਡੀ 68 ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਆ ਜਿੱਥੇ 6100 ਤੇ ਦੂਸਰਾ ਇਨਾਮ 5100 ਆ, ਬੈਸਟਾਂ ਲਈ ਸਰਪ੍ਰਾਈਜ਼ ਹੋਣਗੇ। ਕਬੱਡੀ 28 ਕਿਲੋ ਨਰੋਲ ਦਾ ਪਹਿਲਾ ਇਨਾਮ 3100 ਹੋਵੇਗਾ ਤੇ ਦੂਸਰਾ ਇਨਾਮ 2100, ਬੈਸਟਾਂ ਨੂੰ ਸਰਪ੍ਰਾਈਜ਼ ਨੇ। ਦੂਸਰਾ ਕਬੱਡੀ ਕੱਪ ਆ, ਹੌਲੀ ਹੌਲੀ ਤਰੱਕੀ ਹੈ, ਵਧੀਆ ਇਨਾਮ ਰੱਖਿਆ ਗਿਆ, ਵਧੀਆ ਉਪਰਾਲਾ, ਇਹਦੇ ਵਿੱਚ ਵੀ ਵਧੀਆ ਪਲੇਅਰ ਪਹੁੰਚਣਗੇ। ਤੇ ਨਾਲ ਹੀ ਗੁੰਮਟੀ ਕਲਾਂ 'ਚ ਮਿੱਤਰੋ ਅੱਜ ਲਾਸਟ ਦਿਨ ਹੈ। ਪਹਿਲਾ ਇਨਾਮ ਆ ਜਿੱਥੇ 71,000 ਆ ਤੇ ਦੂਜਾ ਇਨਾਮ ਜਿੱਥੇ 51,000 ਆ। ਬੈਸਟ ਰੇਡਰ ਤੇ ਜਾਫੀ ਲਈ 25-25 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ, 32 ਟੀਮਾਂ ਹੀ ਐਂਟਰ ਨੇ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ, ਟੀਮਾਂ ਸਾਰੀਆਂ ਸਿਰੇ ਦੀਆਂ ਪਹੁੰਚਣਗੀਆਂ ਉਰੇ। ਵਜਨੀ ਕਬੱਡੀ ਖਿਡਾਰੀਆਂ ਲਈ ਵੀ ਪਹਿਲਾਂ ਬਹੁਤ ਸਿਰੇ ਦੇ ਮੈਚ ਹੋਏ ਨੇ, ਵਧੀਆ ਪਲੇਅਰ ਪਹੁੰਚਦੀ ਵਜਨੀ ਕਬੱਡੀ ਖਿਡਾਰੀਏ। ਅਗਲਾ ਕਬੱਡੀ ਕੱਪ ਆ ਮਿੱਤਰੋ ਸਰਹਾਲੀ ਮੰਡ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕਬੱਡੀ ਦਾ ਸ਼ੋਅ ਮੈਚ ਹੋਏਗਾ ਦੋ ਕਲੱਬਾਂ ਦੇ ਵਿਚਕਾਰ, ਧੰਨ ਧੰਨ ਬਾਬਾ ਪੰਜ ਪੀਰ ਜੀ ਕਬੱਡੀ ਕਲੱਬ ਸਰਹਾਲੀ ਮੰਡ ਤੇ ਨਾਲ ਹੀ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ। ਗੋਰਾ ਸਰਹਾਲੀ ਮੰਡ ਵਾਲੀ ਦੀ ਟੀਮ 'ਚ ਮਿੱਤਰੋ ਰਾਜਾ ਬੱਦਰੀ ਵਾਲਾ, ਦੀਪ ਦਬੁਰਜੀ, ਸੋਨੀ ਭਾਦੜਾ ਖੇਡੇਗਾ, ਕਾਲਾ ਧੂਰਕੋਟ ਵਾਲਾ ਹੋਵੇਗਾ, ਮਨੀਸ਼ ਬਲਹਾਰਾ, ਰਵੀ ਸਾਹੋਕੇ, ਕੁਲਵੀਰ ਜਟਾਣਾ ਤੇ ਹੋਰ ਵਧੀਆ ਪਲੇਅਰ ਖੇਡਣਗੇ। ਸ਼ੀਲੂ ਬਾਹੂ ਅਕਬਰਪੁਰ ਵੀ 50% ਚਾਂਸ ਆ ਮਿੱਤਰੋ ਖੇਡਣ ਦੇ ਇਹ ਟੀਮ ਦੇ ਇਹਦੇ ਸ਼ੋਅ ਮੈਚ ਦੇ ਵਿੱਚ। ਤੇ ਨਾਲ ਹੀ ਫਰੰਦੀਪੁਰ ਦੇ ਵਿੱਚ ਬੱਬਾ, ਨਾਲ ਹੀ ਏਕਮ ਫਤਾਹਪੁਰੀਆ, ਗੋਪੀ ਉਸਤਾਦ, ਸ਼ੰਕਰ ਸੰਧਵਾਂ ਵਾਲਾ, ਸੁਖਮਨ ਬਿਆਸ ਵਾਲਾ ਤੇ ਨਾਲ ਹੀ ਮਹਿਕ ਪੱਤੜ, ਜਪ ਖਡੂਰ ਸਾਹਿਬ ਵਾਲਾ, ਇਹ ਟੀਮਾਂ ਬਣੀਆਂ ਮਿੱਤਰੋ। ਇਹ ਸਪੋਰਟਸ ਕਲੱਬ ਫਰੰਦੀਪੁਰ ਦੇ ਵਿੱਚ ਖੇਡੂਗੀ। ਲਾਈਵ ਔਨ ਚੱਲੇਗਾ ਇਸ ਦਾ ਕਬੱਡੀ 365 ਤੇ। ਬਹੁਤ ਸਿਰੇ ਦਾ ਸ਼ੋਅ ਮੈਚ ਹੋਵੇਗਾ ਮਿੱਤਰੋ। ਇਨਾਮ ਤਕੜਾ ਰੱਖਿਆ ਗਿਆ, ਦੋਨੇ ਸਿਰੇ ਸਿਰੇ ਦੀਆਂ ਟੀਮਾਂ ਬਣਨਗੀਆਂ। 18 ਜਨਵਰੀ 'ਚ ਜੋ ਅੱਜ ਪਿੰਡ ਤੱਲਣ ਵਿਖੇ ਵੀ ਤਕੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਮਿੱਤਰੋ, ਜਿੱਥੇ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਆ ਜਿੱਥੇ ਲੱਖ ਤੇ ਦੂਸਰਾ ਇਨਾਮ ਆ 75,000। ਬੈਸਟ ਰੇਡਰ ਤੇ ਜਾਫੀ ਲਈ 31-31 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਉਰੇ ਖੇਡਣਗੇ ਮਿੱਤਰੋ ਖੀਰਾਂ ਵਾਲੀ ਕਲੱਬ, ਕਬੱਡੀ ਕਲੱਬ ਧੰਨੋਵਾਲੀ, ਬੇ of plenty kabaddi club New Zealand, ਇਤਨਾ ਕਬੱਡੀ ਕਲੱਬ, ਗੁਰੂ ਹਰਰਾਏ ਸਾਹਿਬ ਕਬੱਡੀ ਕਲੱਬ ਫਗਵਾੜਾ, ਟਾਈਗਰ ਫਰੈਂਡਸ ਕਬੱਡੀ ਕਲੱਬ ਚੱਕ ਦੇਸਰਾਜ, ਕਬੱਡੀ ਕਲੱਬ ਤੱਲਣ, ਬਾਬਾ ਪ੍ਰੇਮਦਾਸ ਕਬੱਡੀ ਕਲੱਬ ਢਿੱਲਵਾਂ, ਇਹਨਾਂ ਦੇ ਵਿਚਕਾਰ ਇਹ ਮੈਚ ਹੋਵੇਗਾ ਮਿੱਤਰੋ। ਸਾਰੇ ਉਰੇ ਵੀ ਸਾਰੀਆਂ ਕਲੱਬਾਂ ਦੇ ਵਿੱਚ ਮਿੱਤਰੋ ਤਕੜੇ ਪਲੇਅਰ ਖੇਡਣਗੇ। ਬਹੁਤ ਸਿਰੇ ਦਾ ਟੂਰਨਾਮੈਂਟ ਹੋਵੇਗਾ। ਲਾਈਵ ਚੱਲੇਗਾ ਇਸ ਦਾ ਕਬੱਡੀ ਫੋਰਐਵਰ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਅੱਠ ਟੀਮਾਂ ਮਿੱਤਰੋ ਇਹ ਸਿਰੇ ਦੀਆਂ ਪਹੁੰਚਣਗੀਆਂ। ਬਾਕੀ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਵਾਹਿਗੁਰੂ ਪਰਮਾਤਮਾ ਅੱਗੇ ਇਹਨਾਂ ਕਬੱਡੀ ਦੇ ਖਿਡਾਰੀਆਂ ਲਈ ਵੀ ਅਰਦਾਸ ਜ਼ਰੂਰ ਕਰਿਆ ਕਰੋ। ਜੋ ਕਬੱਡੀ ਦਾ ਨਿੱਤ ਘਾਣ ਹੋ ਰਿਹਾ, ਪਲੇਅਰ ਆਪਸ ਦੇ ਵਿੱਚ ਲੜ ਰਹੇ ਨੇ, ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵਾਹਿਗੁਰੂ ਪਰਮਾਤਮਾ ਅੱਗੇ ਇਹਨਾਂ ਦੀ ਤੰਦਰੁਸਤੀ ਲਈ, ਇਹਨਾਂ ਨੂੰ ਅੱਗੇ ਵਧਣ ਲਈ ਅਰਦਾਸ ਜ਼ਰੂਰ ਕਰਿਆ ਕਰੋ, ਤਾਂ ਜੋ ਕਬੱਡੀ ਜਿਉਂਦੀ ਰਹਿ ਸਕੇ। ਤਾਂ ਸਾਰੇ ਪਲੇਅਰਾਂ ਨੂੰ ਵੀ ਬੇਨਤੀ, ਹੱਥ ਬੰਨ੍ਹ ਕੇ ਆਪਸ ਦੇ ਵਿੱਚ ਮਿਲ ਜੁਲ ਕੇ ਰਿਹਾ ਕਰੋ। ਤੁਹਾਡੇ ਸਿਰ ਤੇ ਹੀ ਮਿੱਤਰੋ ਕਬੱਡੀ ਹੈ। ਜੇਕਰ ਤੁਸੀਂ ਆਪਸ ਦੇ ਵਿੱਚ ਮਾਹੌਲ ਖਰਾਬ ਕਰਨ ਲੱਗੇ, ਕਬੱਡੀ ਦਾ ਨਾਸ਼ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਤਾਂ ਸਾਰਿਆਂ ਨੂੰ ਅੱਜ ਰੁਪਿੰਦਰ ਜਲਾਲ ਭਰਾ ਨੇ ਵੀ ਬਹੁਤ ਬੇਨਤੀਆਂ ਕਰੀਆਂ ਨੇ, ਜੋ ਅੱਜ ਟੀਮਾਂ ਦੇ ਵਿਚਕਾਰ, ਜੋ ਕੱਲ੍ਹ ਟੀਮਾਂ ਦੇ ਵਿਚਕਾਰ ਥੋੜ੍ਹੀ ਨੋਕ ਝੋਕ ਹੋਈ ਹੈ, ਤਾਂ ਆਪਸ ਦੇ ਵਿੱਚ ਮਿਲ ਜੁਲ ਕੇ ਖੇਡਿਆ ਕਰੋ, ਆਪਸ ਦੇ ਵਿੱਚ ਪਿਆਰ ਬਣਾਈ ਰੱਖੋ। ਤੇ ਨਾਲ ਹੀ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਕਬੱਡੀ ਦੇ ਪ੍ਰਮੋਟਰਾਂ ਨੂੰ, ਕੋਚਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤਾਂ ਜੋ ਕਬੱਡੀ ਜਿਉਂਦੀ ਰਹਿ ਸਕੇ, ਕਬੱਡੀ ਦਾ ਕਾਲਾ ਛਾਇਆ ਦੂਰ ਹੋਵੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਤੇ ਨਾਲ ਹੀ ਮਿੱਤਰੋ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਜੀ। ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।